ਉੱਥੇ ਗਿਆ ਸੀਗਾ ਯਾਰ, ਪਾਣੀ ਰੱਬ ਬਹੁਤ ਮਾੜਾ ਕਰਦਾ ਯਾਰ।
ਮੈਂ ਮਾਛੀਵਾੜੇ ਕੰਨੀ ਗਿਆ ਤੀ, ਰੋਪੜ ਹੈੱਡ ਵਾਲਾ ਫੱਟਾ ਟੁੱਟ ਗਿਆ। ਅੱਛਾ। ਪਾਣੀ ਦਾ ਬਹੁਤ ਨੁਕਸਾਨ ਹੋ ਗਿਆ ਲੋਕਾਂ ਦੇ, ਕਣਕ ਵਾਲੇ ਪਾਣੀ ਨੇ ਢੋਲ ਵੀ ਵਿੱਚੇ ਹੀ ਰੋੜ੍ਹ ਤੇ।
ਬਾਹਲੀ ਮਾੜੀ ਕਰਤਾ ਰੱਬ ਨੇ।
ਵਿੱਚੇ ਸੁੱਤੇ ਪਏ ਬੰਦੇ ਦੱਬ ਲਏ ਲੋਕਾਂ ਨੇ ਆ ਕੇ, ਉਹ ਸੰਗਲ ਖੋਲ੍ਹੇ ਡੰਗਰਾਂ ਦੇ, ਉਹ ਵੀ ਪਾਣੀ ਦੇ ਵਿੱਚ ਹੀ।
ਅੱਛਾ।
ਮੈਂ ਤਾਂ ਫਿਰ ਆਪਣੀ ਭੂਆ ਹੁਣਾਂ ਕੋਲ ਆ ਗਿਆ, ਮੈਂ ਕਿਹਾ ਵੀ ਮੇਰਾ ਤਾਂ ਕੋਈ ਹੀਲਾ ਨਹੀਂ ਹੈਗਾ, ਮੈਂ ਤਾਂ 10 ਲੱਖ ਠੇਕਾ ਦੇਣਾ, ਮਾਰਿਆ ਗਿਆ ਗਰੀਬ ਮੈਂ ਤਾਂ।
ਹਾਂ, ਤੂੰ ਉੱਥੋਂ ਭੱਜਿਆ?
ਹਾਂ, ਰੈਂਪਾ ਮਾਛੀਵਾੜੀਆ ਕਹਿੰਦੇ ਨੇ, ਮੇਰੀ ਕਬੱਡੀ ਖੇਡੀ ਹੋਈ ਆ। ਮੈਂ ਖਵਾਜਾ ਸਾਹਿਬ ਨੂੰ ਫਿਰ ਅਰਦਾਸ ਕਰੀ ਵੀ ਬੱਸ ਕਰ, ਬਹੁਤ ਮੀਂਹ ਪਾਤਾ, ਬੱਸ।
ਦੱਬ ਲਏ ਗਰੀਬ ਜੱਟ ਯਾਰ, ਬਹੁਤ ਮਾੜਾ, ਬਹੁਤ ਕੰਮ ਮਾੜਾ ਹੋਇਆ।
ਇਹ ਮਾੜਾ ਹੋਇਆ। ਚੱਲ ਮੇਰਾ ਤਾਂ ਸਰ ਜੂ, ਜਿਹੜੇ ਇਹੋ ਜਿਹੇ ਬੈਠੇ ਨੇ ਹਨੀ ਸਿੰਘ ਵਰਗੇ, ਉਹਨਾਂ ਦਾ ਕਿਵੇਂ ਸਰੂ?
ਹਾਂ ਬਾਈ, ਬਹੁਤ ਮਾੜੀ ਗੱਲ ਹੋਈ ਆ। ਰੱਬਾ ਬੱਸ ਕਰ ਓਏ।
ਬੱਸ ਕਰ।